ਬਿਰਲਾ ਮੰਦਿਰ ਆਵਾਂਖਾ ਦੇ ਸਾਲਾਨਾ ਸਮਾਗਮ ਲਈ ਅੱਜ ਸਭਾ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਨੇ ਕੀਤੀ ਅਹਿਮ ਮੀਟਿੰਗ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਯੁਵਾ ਨੇਤਾ ਆਮ ਆਦਮੀ ਪਾਰਟੀ ਦੇ ਸੂਬਾ ਸਕੱਤਰ ਅੰਗਰੇਜ਼ ਸਿੰਘ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਤੇ ਮੈਂ ਮੈਨੂੰ ਇੱਥੇ ਬੁਲਾਏ ਆਪਣੇ ਧਿਆਨ ਚੰਦ ਜੀ, ਸਟੇਜ ਤੇ ਬੈਠੇ ਹੋਏ ਸਾਰੇ ਅਹੁਦੇਦਾਰ ਸਾਹਿਬਾਨ, ਮੇਰੀਆਂ ਮਾਤਾਵਾਂ, ਭੈਣਾਂ, ਮੇਰੇ ਬਜ਼ੁਰਗ, ਜਿਨ੍ਹਾਂ ਦੀ ਮੇਰੇ ਤੋਂ ਕਈ ਹਿੱਸੇ ਜਿੰਨੀ ਮੇਰੀ ਉਮਰ ਆ ਉਹਨਾਂ ਤੇ ਉਹਨਾਂ ਦਾ ਤਜਰਬਾ ਹੋਣਾ, ਤੇ ਮੈਂ ਆਪਣੇ ਆਪ ਨੂੰ ਬਹੁਤ ਹੀ ਭਾਗਸ਼ਾਲਾ ਸਮਝਦਾ ਵਾਂ ਕਿ ਮੈਨੂੰ ਉਹਨਾਂ ਨੇ ਇੱਥੇ ਆਪਣੇ ਸਮਾਜ ਦੇ ਵਿੱਚ ਬੁਲਾਇਆ। ਸਭ ਤੋਂ ਪਹਿਲਾਂ ਆਓ ਰਲ ਕੇ ਸਾਰੇ ਨਾ ਸਾਡੇ ਹਰ ਇੱਕ ਸ਼ਡਿਊਲ ਕਾਸਟ ਭਾਈਚਾਰੇ ਦੇ ਘਰ ਦੇ ਵਿੱਚ doctor Ambedkar.
Young man, young force, sarpanch ਜਿਹੜੇ ਨੇ, ਇਹਨਾਂ ਸਾਰਿਆਂ ਦਾ ਸਵਾਗਤ ਹੈ ਕਮੇਟੀ ਵੱਲੋਂ ਵੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਬਿਰਲਾ ਮੰਦਿਰ ਪਹੁੰਚੇ ਹੋ?
ਜੀ, ਪਹਿਲੇ ਤੇ ਤੁਹਾਡਾ ਆਇਆਂ ਦਾ ਧੰਨਵਾਦ ਕਰਦਾ ਜੀ। ਅੱਜ ਮੈਂ ਇਸ ਪਵਿੱਤਰ ਦਿਹਾੜੇ ਦੇ ਉੱਤੇ ਕਿ ਇੱਥੇ ਪਹੁੰਚਿਆ, ਇੱਥੋਂ ਦੇ ਜਿਹੜੇ ਪ੍ਰਧਾਨ ਨੇ, ਆਪਣੇ ਕਮੇਟੀ ਮੈਂਬਰ ਸਾਹਿਬਾਨ ਨੇ, ਸਾਰਿਆਂ ਨਾਲ ਮਿਲ ਕੇ ਬਹੁਤ ਹੀ ਵਧੀਆ ਲੱਗਾ। ਤੇ ਆਉਣ ਵਾਲੀ ਅਠਾਈ ਤਰੀਕ ਨੂੰ ਜਿਹੜਾ ਇੱਥੇ ਸਮਾਗਮ ਹੋਣ ਜਾ ਰਿਹਾ ਵਾ, ਤੇ ਸਾਡੇ ਵਿੱਚ ਸਾਡੇ ਜਿਹੜੇ ਸਾਰੇ ਹੀ ਸਾਡਾ ਪਰਿਵਾਰ, ਮੈਂ ਕਹਿ ਸਕਦਾ ਕਿ ਹਲਕਾ ਪੂਰਾ ਇਕੱਠਾ ਹੋ ਕੇ ਇੱਥੇ ਆਇਆ ਆ, ਤੇ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਤੇ ਮੈਂ ਸਾਰਿਆਂ ਨੂੰ ਇਹ ਮੈਸੇਜ ਦਿੰਦਾ ਕਿ ਅਠਾਈ ਤਰੀਕ ਨੂੰ ਜਿਹੜਾ ਇੱਥੇ ਪ੍ਰੋਗਰਾਮ ਹੋਣ ਜਾ ਰਿਹਾ ਆ, ਸਾਰੇ ਵੱਧ ਚੜ੍ਹ ਕੇ ਇੱਥੇ ਪਹੁੰਚੋ। ਤੇ ਮੈਂ ਇਹਨਾਂ ਨੂੰ ਅਪੀਲ ਦਿੰਦਾ, ਇਹਨਾਂ ਨੂੰ ਯਕੀਨ ਦਿਲਾਨਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮੰਦਿਰ ਦੇ ਲੈ ਕੇ ਜੇ ਮਹਾਰਾਜ ਨੇ ਇਸ ਮੰਦਿਰ ਨੂੰ ਕਿ ਵੱਧ ਚੜ੍ਹਾ ਕੇ ਆਪਣੀ ਸਰਕਾਰ ਵੱਲੋਂ ਜੋ ਯੋਗਦਾਨ ਹੋਇਆ, ਉਹ ਆਪਾਂ ਦਵਾਵਾਂਗੇ। ਤੇ ਸਾਡੇ ਨਾਲ ਇੱਥੋਂ ਦੇ ਜਿਹੜੇ ਕਿ ਸਾਡੇ ਧਿਆਨ ਚੰਦ ਜੀ ਨੇ, ਸਾਡੇ ਇੱਥੋਂ ਦੇ ਪ੍ਰਧਾਨ ਸਾਹਿਬ ਨੇ, ਮੈਂ ਉਹਨਾਂ ਦਾ ਬਹੁਤ ਹੀ ਸ਼ੁਕਰੀਆ ਅਦਾ ਕਰਦਾ ਤਾਂ ਕਿ ਉਹਨਾਂ ਨੇ ਇਸ ਨਿਮਾਣੇ ਨੂੰ ਇੱਥੇ ਸੱਦਿਆ ਤੇ ਇੱਥੇ ਜਿਹੜਾ ਆ ਕਿ ਬਹੁਤ ਹੀ ਜ਼ਿਆਦਾ ਮਾਣ ਸਨਮਾਨ ਤੇ ਪਿਆਰ ਮੈਨੂੰ ਮਿਲਿਆ। ਤੇ ਮੈਂ ਇਹਨਾਂ ਨੂੰ ਇਹੀ ਯਕੀਨ ਦਿਲਾਵਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜੋ ਵੀ ਕੋਈ ਲੋੜ, ਜੋ ਕੋਈ ਪਰੇਸ਼ਾਨੀ ਆਉਂਦੀ ਹੈ, ਚੌਵੀ ਘੰਟੇ ਇਹਨਾਂ ਦੇ ਨਾਲ ਖੜ੍ਹਾ ਵਾਂ। ਸਾਡੀ ਆਮ ਆਦਮੀ ਪਾਰਟੀ ਇਹਨਾਂ ਨਾਲ ਖੜ੍ਹੀ ਹੈ। ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਇਹਨਾਂ ਦੀ ਆਪਣੀ ਪਾਰਟੀ ਹੈ, ਜਿਹੜੇ ਕਿ ਉਹ ਆਮ ਲੋਕਾਂ ਵਾਸਤੇ ਚੌਵੀ ਘੰਟੇ ਸੋ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸਾਡੀ ਆਮ ਆਦਮੀ ਪਾਰਟੀ ਦਾ ਮੋਟਿਵ ਹੈ, ਉਹ ਆਪਾਂ ਇਹਨਾਂ ਦੇ ਨਾਲ ਖੜ੍ਹੇ ਆ। ਤੇ ਸਾਡੀ ਪਾਰਟੀ ਦੀਆਂ ਜੋ ਵੀ ਗਤੀਵਿਧੀਆਂ ਨੇ, ਜੋ ਵੀ ਅੱਗੇ ਇੱਥੋਂ ਦੇ ਸਰਪੰਚ ਆਏ ਨੇ, ਸਰਪੰਚ ਪਹੁੰਚੇ ਨੇ, ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕੀ ਪਿੰਡਾਂ ਦੇ ਵਿੱਚ ਕਾਰਜਗੁਜ਼ਾਰੀਆਂ ਜੋ ਵੀ ਉਹ ਸ਼ੁਰੂ ਕਰ ਦੇਣੀਆਂ, ਪਿੰਡਾਂ ਦੇ ਵਿਕਾਸ ਹੋਏਗਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।